ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਬਾਈ ਆਪਾਂ ਆਏ 4-5 ਦਿਨਾਂ ਬਾਅਦ ਏਜੰਸੀ, ਕਿਉਂਕਿ ਪੈਦਲ ਯਾਤਰਾ ਅੰਮ੍ਰਿਤਸਰ ਨੂੰ ਗਏ ਹੋਏ ਸੀਗੇ। ਤੇ ਅੱਜ ਆਪਾਂ ਨੇ ਇੱਕ ਟਰੈਕਟਰ ਲਿਆਂਦਾ ਵੀਰੇ ਕੱਟ ਕੇ, ਤੇ ਉਹ 50-50 ਡੀ ਆ। ਤੇ ਤੁਹਾਨੂੰ ਦਿਖਾਉਣੇ ਆ ਵੀ ਟਰੈਕਟਰ ਕਿੱਦਾਂ ਦਾ ਹਨਾ, ਟਰੈਕਟਰ ਕੰਡੀਸ਼ਨ ਕੰਡੂਸ਼ਨ ਵੀ ਚੈੱਕ ਕਰਾਉਣੇ ਆ, ਨਾਲੇ ਤੁਹਾਨੂੰ ਦੱਸਦੇ ਆ ਵੀ ਰੇਟ ਰੂਟ ਕੀ ਆ, ਮਾਡਲ ਕਿੰਨਾ ਏ। ਤੇ ਪਹਿਲਾਂ ਟਰੈਕਟਰ ਦੇਖੋ, ਫਿਰ ਕਰਦੇ ਆਪਾਂ ਗੱਲ ਸਾਰੀ ਵਿੱਚ।
ਉਹ ਬਾਈ।
ਟਰੈਕਟਰ ਦੇਖੋ 50-50 ਡੀ, ਤੇ ਮਿਲੋ ਸਾਡੇ ਵੀਰ ਸਿਮਰਨ ਨੂੰ।
ਹੋਰ ਵੀਰ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਬਾਈ, ਹੋਰ ਸੁਣਾ ਨਵੀਂ ਤਾਜ਼ੀ?
ਵਧੀਆ, ਕਿਵੇਂ ਰਹੀ ਯਾਤਰਾ ਵੇ?
ਯਾਤਰਾ ਬਾਈ ਵਧੀਆ ਰਹੀ ਆ।
ਚੱਲ ਵਧੀਆ, ਹੋਰ ਠੀਕ ਠਾਕ ਆ?
ਹਾਂ, ਐਨ ਚੰਗੀ ਤਰ੍ਹਾਂ ਮੱਥਾ ਟੇਕ ਕੇ ਆਏ।
ਚੱਲ ਵਧੀਆ। ਅੱਜ ਆਪਾਂ ਨੇ 50-50 ਡੀ ਲਿਆਏ, 21 ਮਾਡਲ ਆ, 2000 ਘੰਟਾ ਚੱਲਿਆ ਹੋਇਆ।
ਹਾਂ, ਓਕੇ ਜੀ, ਠੀਕ ਆ ਵੀਰੇ, ਠੀਕ ਆ ਜੀ, ਓਕੇ।
ਠੀਕ ਆ, ਮੁਰਲੇ ਟਾਇਰ ਤਾਂ ਦੇਖ ਲੈ ਤੂੰ, ਜਮਾ ਹੀ ਓਕੇ ਆ ਦੇ,
ਮੁਰਲੇ ਟਾਇਰ ਤਾਂ ਇਹ ਨਵੇਂ ਹੀ ਪਏ ਆ।
ਨਵੇਂ ਹੀ ਆ, ਕਿਉਂਕਿ ਬਾਈ ਨੇ ਮੂਹਰੇ ਰੇਡੀਅਲ ਪਾਏ ਹੋਏ ਤੇ ਜਹਾਜ਼ਾਂ ਵਾਲੇ।
ਹਾਂ, ਰੇਡੀਅਲ ਟਾਇਰ ਪਾਏ ਹੋਏ ਤੇ ਜਹਾਜ਼ਾਂ ਵਾਲੇ।
ਹਾਂ, ਉਹ ਟਾਇਰ ਇਹ ਜਮਾ ਹੀ ਸਾਰਾ ਕੁਝ ਨਾਲ ਆ, ਓਰੀਜਨਲ ਟਰੈਕਟਰ ਆ।
ਠੀਕ ਆ ਜੀ,
ਠੀਕ ਆ, 2000 ਘੰਟਾ ਚੱਲਿਆ ਟਰੈਕਟਰ, ਕਨੋਪੀ ਕਨੂਪੀ ਵੀਰੇ ਲੱਗੀ ਹੋਈ ਆ। ਤੇ ਬਾਈ ਨੇ ਇਹ ਨਾ ਟਰਬੋ ਆਉਂਦਾ ਨਹੀਂ ਹੈਗਾ, ਬਾਈ ਨੇ ਆਪਣੇ ਕੋਲੋਂ ਟਰਬੋ ਲਵਾਇਆ ਹੋਇਆ।
ਛੱਤ ਵੀ ਲੱਗੀ ਹੋਈ ਆ। ਅੱਛਾ ਜੀ, ਆ ਟਰਬੋ ਵੀ ਲੱਗਾ ਵਾ ਟਰੈਕਟਰ ਨੂੰ,
ਹਾਂ, ਟਰਬੋ ਲੱਗਿਆ ਹੋਇਆ ਟਰੈਕਟਰ ਦੀ। ਮੈਂ ਤੈਨੂੰ ਆਵਾਜ਼ ਬੂਝ ਕੇ ਘਰ ਦਿਖਾ ਦੇਣਾ। ਘਰ ਨੂੰ ਟਰੈਕਟਰ ਚੱਲਿਆ ਹੋਇਆ, ਕੋਈ ਕਿਰਾਏ ਕਰੂਏ ਨੂੰ ਨਹੀਂ ਚੱਲਿਆ ਹੋਇਆ ਹੈਗਾ।
ਘਰ ਨੂੰ ਚੱਲਿਆ ਹੋਇਆ।
ਤੇ PB 12 Ropar ਦਾ ਲੋਕਲ ਨੰਬਰ ਆ।
ਓਕੇ, ਰੋਪੜ ਦਾ ਹੀ ਨੰਬਰ ਆ।
ਹਾਂ, ਰੋਪੜ ਦਾ ਨੰਬਰ ਆ PB 12।
ਠੀਕ ਆ ਜੀ।
ਆਹ ਕਾਲਾ ਥੋੜਾ ਜਿਹਾ ਤਾਂ ਲੱਗਦਾ, ਬਾਈ ਨੇ ਟੇਪ ਟੂਪ ਕਰਾਈ ਵੀ ਆ,
ਹਾਂ ਬਾਈ, ਆਹ ਸ਼ੋਅ ਪਰ ਹੋਈ ਵੀ ਆ ਟੇਪ, ਬਲੈਕ ਮੇਟ ਜਿਹੜੀ ਟੇਪ ਕਰਾਉਣੇ ਆ ਮੁੰਡੇ,
ਟੇਪ ਕਰਾਈ ਵੀ ਆ ਬਾਈ ਨੇ। ਹਾਂ, ਸਾਰੀ ਟੇਪ ਕਰਾਈ ਵੀ ਆ, ਮਗਰਾਣਾ ਦਾ ਟੇਪ ਆ, ਓਰੀਜਨਲ ਟਰੈਕਟਰ ਆ, ਔਨ ਰਿਕਾਰਡ। ਜਿੰਨੀਆਂ ਵੀ ਸਰਵਿਸਾਂ ਹੋਈਆਂ ਹੋਈਆਂ ਏਜੰਸੀ 'ਚ ਹੋਈਆਂ।
ਏਜੰਸੀ ਤੋਂ ਹੋਈਆਂ ਵੀ ਆ ਸਰਵਿਸਾਂ ਵੀ।
ਹਾਂ, ਜੌਬ ਕਾਰਡ ਓਪਨ ਆ ਹਨਾ। ਬਾਕੀ ਮੈਂ ਤੈਨੂੰ ਚਲੋ ਸਲਫ ਮਾਰ ਕੇ ਵੀ ਦਿਖਾ ਦਿੰਦਾ।
ਹਾਂ,
ਟਰਬੋ ਲੱਗੀ ਹੋਈ ਆ।
ਟਰਬੋ ਲੱਗੀ ਵੀ ਆ, ਢੋਲਕੀ ਬਾਈਆਂ ਨੇ ਕਢਵਾਈ ਹੋਈ ਆ ਬਾਈ ਵਿੱਚ ਦੇ ਟਰਬੋ ਲਾ ਕੇ।
ਹਾਂ, ਕਢਵਾਈ ਆ। ਯਾਰ, ਮੁਰਲੇ ਟਾਇਰ ਤਾਂ ਵੀਰੇ ਜਿੱਕਣ ਏਜੰਸੀ ਚ ਆਉਂਦੇ ਆ ਉੱਕਣੇ ਆ।
ਹਾਂ, ਮੁਰਲੇ ਟਾਇਰ ਤਾਂ ਨਵੇਂ ਹੀ ਆ,
ਜਿੱਦਾਂ ਟਰੈਕਟਰ ਤੇ ਮੁਰਲੇ ਟਾਇਰ ਏਜੰਸੀ ਚ ਆਉਂਦੇ ਆ ਉਦਾਂ ਹੀ ਆ, ਮਗਰਲੇ ਨਾਲ ਦੇ ਆ।
ਮਗਰਲੇ ਨਾਲ ਦੀ ਆ ਬਾਈ।
ਹਾਂ, ਮੁਰਲੇ ਵੀ ਨਾਲ ਦੇ ਆ, ਮਗਰਲੇ ਵੀ।
ਅੱਧੇ ਟਾਇਰ ਤਾਂ ਹੈਗੇ ਆ ਮਗਰਲੇ ਵੀ, ਅੱਧੇ ਕੁ ਟਾਇਰ ਤਾਂ ਬਾਈ ਮਗਰਲੇ।
ਹਾਂ, ਠੀਕ ਹੈ, ਬਾਈ ਨੇ ਸਿਸਟਮ ਲੱਗਿਆ ਹੋਇਆ ਤਾਂ
ਸਿਸਟਮ ਤਾਰ ਲਿਆ। ਹਾਂ, ਬਾਈ ਨੇ ਇੱਕ ਸਿਸਟਮ ਤਾਰ ਲਿਆ।
ਤਾਰ ਹੈਪੀ ਪਿੱਛੇ ਨੂੰ ਦਿਖਾ ਦੇ, ਕੋਈ ਕਿਰਾਏ ਨੂੰ ਨਹੀਂ ਚੱਲਿਆ ਹੋਇਆ, ਘਰ ਨੂੰ ਟਰੈਕਟਰ ਚੱਲਿਆ ਹੋਇਆ।
ਤੇ ਉਹ ਕਿਰਾਏ ਨੂੰ ਤਾਂ ਮੈਨੂੰ ਵੀ ਪਤਾ, ਕਿਉਂਕਿ ਸਰਵਿਸਾਂ ਮੈਂ ਹੀ ਕਰਦਾ ਇਹਦੀਆਂ।
ਹਾਂ ਹਾਂ
ਤਾਂ ਕਿਰਾਇਆ ਟਰਬੋ ਵੀ ਬਾਈ ਆਪਾਂ ਨੇ ਹੀ ਲਾਈ ਤੀ ਏਜੰਸੀ ਫਿਟੜਾ।
ਹਾਂ, ਏਜੰਸੀ ਤੋਂ ਹੀ ਟਰਬੋ ਲੱਗੀ ਹੋਈ ਆ।
ਹਾਂ, ਟਰਬੋ ਵੀ ਮੈਂ ਹੀ ਲਾਈ ਤੀ।
ਹਾਂ, ਇਹ ਨਹੀਂ ਹੈਗਾ ਵੀ ਉਹ ਆ,
ਟਰਬੋ ਵੀ ਮੈਂ ਹੀ ਲਾਈ ਸੀਗੀ ਇਹਦੀ। ਟਰਬੋ ਵੀ ਬਾਈ ਹੁਣੇ ਲਾਈ ਆ ਸਿਮਰਨ ਬਾਈ ਆਪਾਂ ਨੇ।
ਹਾਂ, ਥੋੜਾ ਹੀ ਟਾਈਮ ਹੋਇਆ।
ਹਾਂ
ਹਾਂ, ਜੌਬ ਕਾਰਡ ਇਹਦਾ ਯਾਰ ਔਨ ਜਿਹਨੂੰ ਰਿਕਾਰਡ ਕਹਿ ਦਿੰਦੇ ਆ ਨਾ ਏਜੰਸੀ ਦੇ ਵਿੱਚ, ਏਜੰਸੀ ਦੇ ਵਿੱਚ ਵੀ ਕੰਪਨੀ 'ਚ ਵੀ ਓਪਨ ਹੈ ਇਹਦਾ।
ਹਾਂ, ਸਾਰੇ ਬਾਈ ਜੌਬ ਕਾਰਡ। ਹਾਂ ਹਾਂ, ਜੌਬ ਕਾਰਡ ਆਪਣੇ।
ਜਿੰਨੀਆਂ ਸਰਵਿਸਾਂ ਹੋਈਆਂ ਸਾਰੀਆਂ ਹੀ ਬਾਈ ਨੇ ਏਜੰਸੀ ਤੋਂ ਕਰਵਾਈਆਂ, ਠੀਕ ਨੀ?
ਹਾਂ ਇਹ ਹੈ।
ਬਾਹਰ ਕੋਈ ਵੀ ਨਹੀਂ ਹੋਈ ਵੀ। ਵਧੀਆ ਠੀਕ ਆ ਵੀਰੇ। ਬਾਕੀ ਵੀਰੇ ਲੈਣਾ ਕੰਟੈਕਟ ਕਰ ਲਿਓ, ਨੰਬਰ ਪਾ ਦਾਂਗੇ।
ਹਾਂ ਬਾਈ, ਇਹਦੀ ਐਂ ਦੱਸੋ ਮੈਨੂੰ ਵੀ ਡਿਮਾਂਡ ਕੀ ਕਰਦੇ ਆ?
ਇਹਦੀ ਬਾਈ ਡਿਮਾਂਡ ਕਰਦੇ ਆ 5,95,000 ਰੁਪਈਆ।
5,95,000 ਰੁਪਈਆ ਡਿਮਾਂਡ ਕਰਦੇ ਆ।
ਹਾਂ, ਬਾਕੀ ਕੋਈ ਨਹੀਂ, ਮੌਕੇ ਪਰ ਜਿੱਕਣ ਹੋਇਆ ਕਰ ਲਾਂਗੇ ਹਨਾ, ਤਾਂ ਕਰਕੇ ਵੀ।
ਹੋ ਜਾਊਗਾ ਹਨਾ? ਹਾਂ। ਤੇ ਬਾਈ ਇਹ ਕਿੰਨੇ ਘੰਟੇ ਚੱਲਿਆ ਵਾ?
2000। ਹਾਂ, 21 ਮਾਡਲ ਆ ਵੀਰੇ।
2000 ਘੰਟੇ ਚੱਲਿਆ ਵਾ ਲਗਭਗ। 21 ਮਾਡਲ ਆ।
ਹਾਂ, 2000 ਘੰਟੇ ਚੱਲਿਆ ਹੋਇਆ।
ਠੀਕ ਆ।
ਹਾਂ,
ਤੇ ਬਾਈ ਸ਼ੋਰੂਮ ਕੰਡੀਸ਼ਨ ਆ।
ਸਾਰਾ ਕੁਛ ਓਰੀਜਨਲ ਯਾਰ, ਓਰੀਜਨਲ ਓਰੀਜਨਲ।
ਹਾਂ ਓਰੀਜਨਲ ਆ। ਹਾਂ, ਸਾਰਾ ਕੁਝ ਵੀਰੇ ਨਾਲ ਦਾ ਹੀ ਆ।
ਆਹ ਥੋੜਾ ਜਿਹਾ ਬਾਈ ਤਾਂ ਲੱਗਦਾ ਹਲੇ ਲੈ ਕੇ ਆਇਆ, ਧੋਤਾ ਧੂਤਾ ਨਹੀਂ ਯਾਰ, ਧੋਤਾ ਨਹੀਂ ਆ।
ਤੋਤਾ ਵਾ ਤਾਂ ਹੈ ਹੀ ਨਹੀਂ। ਚੱਲ ਅਸੀਂ ਧੋਂਦੇ ਤਾਂ ਬਾਈਆਂ ਨੂੰ ਪਹਿਲਾਂ ਵੀ ਪਤਾ ਹੀ, ਅਸੀਂ ਨਹੀਂ ਧੋਂਦੇ ਹੈਗੇ।
ਹਾਂ, ਜੋ ਹੈ ਸਾਰਾ ਹੀ ਆ ਓਰੀਜਨਲ ਆ। ਚਲੋ ਇੱਕ ਨੇ ਆਪਾਂ ਨੇ ਦੇ ਦੇਣਾ, ਆਪਾਂ ਨੇ ਵੀ ਕੁਛ ਲਾਉਣਾ ਨਹੀਂ ਹੈਗਾ,
ਏਦਾਂ ਹੀ। ਹਾਂ, ਲਾਉਣਾ ਤਾਂ ਹਾਂ ਲਾਉਣਾ ਕੁਛ ਨਹੀਂ।
ਠੀਕ ਨੀ? ਚਲੋ ਹਾਂ, ਬੰਪਰ ਉਹਨਾਂ ਨੇ ਫਿਰ ਤੈਨੂੰ ਪਤਾ ਦੂਆ ਬੜੇ ਹੈਵੀ ਲਵਾਏ ਹੋਏ ਤੇ ਰੇਡੀਅਲ ਟਾਇਰ ਤੇ ਉਹਨਾਂ ਨੇ ਵੇਟ ਬੂਟ ਲਵਾਏ ਹੋਏ ਤੇ ਬਾਈ।
ਬਾਈ ਨੇ ਪਹਿਲੇ ਹੀ ਲਾ ਲਿਆ ਯਾਰ, ਬੰਪਰ ਖੋਲ ਲਿਆ। ਹਾਂ ਹਾਂ, ਬਾਈ ਨੇ ਬਾਈ ਬੰਪਰ ਆਪਣਾ ਸ਼ੌਂਕ ਨੂੰ ਲਾਇਆ ਹੋਇਆ ਦਾ ਪੂਰਾ।
ਹਾਂ, ਉਹਨਾਂ ਨੇ ਤਾਂ ਲੱਖ ਸਵਾ ਲੱਖ ਰੁਪਇਆ ਵੇਟ ਬੂਟ ਲਾ ਕੇ ਪਿੱਛੇ ਸਿਸਟਮ ਸੁਸਟਮ ਲਾ ਕੇ ਉਹਨਾਂ ਦਾ ਜ਼ਿਆਦਾ ਬੜਾ ਉਹ ਕਰਿਆ ਹੋਇਆ ਵਾ।
ਹਾਂਜੀ ਹਾਂਜੀ।
ਟੌਰ ਨੂੰ ਸ਼ੌਂਕ ਨੂੰ ਟਰੈਕਟਰ ਰੱਖਿਆ ਹੋਇਆ ਦਾ।
ਤੇ ਇਹ ਬਾਈ ਰਿਵਰਸ ਪੀਟੀਓ ਆ।
ਹਾਂ, ਇਹ ਰਿਵਰਸ ਪੀਟੀਓ ਆ, ਡਬਲ ਪੀਟੀਓ ਨਹੀਂ ਵੀਰੇ, ਰਿਵਰਸ ਪੀਟੀਓ ਆ।
ਹਾਂ ਬਾਈ, ਇਹ ਵੈਸੇ ਵੀ ਰਿਵਰਸ ਪੀਟੀਓ ਥੋੜਾ ਜਿਹਾ ਮਹਿੰਗਾ ਹੁੰਦਾ ਨਾ ਦੂਏ ਨਾਲੋਂ।
ਹਾਂ, ਤੇ ਇਹ ਬਾਈ 2 ਸਪੀਡ ਆ।
2 ਸਪੀਡ ਆ। ਹਾਂ
ਹਾਂ, ਮੀਡੀਅਮ ਗੇਅਰ ਨਹੀਂ ਹੈਗਾ, ਇਹ ਹਾਈ ਲੋ ਵਾਲਾ ਹਨਾ।
ਹਾਂ, ਹਾਈ ਲੋ ਵਾਲੀ ਆ।
ਕੱਲ ਨੂੰ ਬੰਦਾ ਕਹੇ ਵੀ ਤੂੰ ਇਹ
ਨਹੀਂ ਮੀਡੀਅਮ ਬਾਈ ਮਤਲਬ 2021 ਚ ਆਇਆ ਵੀ ਨਹੀਂ ਤਾਂ ਹੈਗਾ ਮੀਡੀਅਮ ਤਾਂ।
ਹਾਂ, 21 ਚ ਆਇਆ ਵੀ ਨਹੀਂ ਤਾਂ ਇਹ 15 ਦੇ ਨਹੀਂ, 14 ਦੇ ਟਾਇਰਾਂ ਵਾਲਾ ਟਰੈਕਟਰ ਆ।
ਹਾਂ ਹੁਣੇ ਆਇਆ ਇਹ। 14 ਦੇ ਟਾਇਰਾਂ ਵਾਲਾ ਟਰੈਕਟਰ। ਹਾਂ
15 ਦੇ ਟਾਇਰਾਂ 'ਚ ਜਿਹੜਾ ਟਰੈਕਟਰ ਉਹ ਮੀਡੀਅਮ ਗੇਅਰ ਆ।
ਹਾਂ, ਉਹ ਮੀਡੀਅਮ ਗੇਅਰ ਆ।
ਹਾਂ, ਇਹ 14 ਦੇ ਟਾਇਰਾਂ ਵਾਲਾ।
ਠੀਕ ਆ ਜੀ।
ਹਾਂ, ਬਾਕੀ ਟਾਇਰ ਟੂਰ ਦਿਖਾ ਦੇ, ਸੀਐਟ ਦੇ ਸਾਰੇ ਨਾਲ ਦੇ 21 ਮਾਡਲ ਦੇ ਆ।
ਮਾਰ ਕੇ ਬਾਈ ਟਾਇਰਾਂ ਪਰ ਵੀ 21 ਦੇ ਉਹ ਆ।
21 21 ਉਹ ਬਾਈ 21।
ਹਾਂ, 14 9 28 ਦੇ ਟਾਇਰ ਆ।
ਹਾਂ,
ਬਾਕੀ ਆਹ ਟੇਪ ਜੀ ਤਾਂ ਆਪਾਂ ਨੇ ਲਾਏ ਦੇਣੀ ਬਾਈ।
ਚਲੋ ਕਰਵਾ ਦਾਂਗੇ ਜੇ ਬਾਈ ਨੇ ਬਣ ਗਈ ਗੱਲ, ਅਗਲਾ ਆਪ ਲਓ ਇਹਨੂੰ।
ਹਾਂ ਹਾਂ, ਕਿਉਂਕਿ ਚਲੋ ਬਾਈ ਦੇਖੋ ਟਰੈਕਟਰ ਸ਼ੋਰੂਮ ਕੰਡੀਸ਼ਨ ਆ ਬਿਲਕੁਲ। ਇਹ ਤਾਂ ਟੇਪ ਟੂਪ ਜੀ ਬਾਈ ਨੇ ਸ਼ੌਂਕ ਨੂੰ ਇਹ ਰੱਖਿਆ ਪਤਾ, ਬਹੁਤੀ ਇੰਨੀ ਖੇਤੀ ਵੀ ਨਹੀਂ, 5-7 ਕਿੱਲਿਆਂ ਵਾਲੀ ਹੋਤੀ। ਤੇ ਇਹ ਬਾਈਆਂ ਨੇ ਹੁਣ 3 ਸਪੀਡ ਲੈ ਕੇ ਜਾਣਾ ਬਾਈ ਟਰੈਕਟਰ, ਨਹੀਂ ਵੇਚਣਾ ਵੀ ਨਹੀਂ ਤਾਂ ਉਹਨਾਂ ਨੇ ਇਹ, ਉਹਨਾਂ ਨੇ ਹੁਣ 3 ਸਪੀਡ ਲੈਣਾ ਟਰੈਕਟਰ। ਉਹ ਬੰਦਿਆਂ ਨੂੰ 3 ਸਪੀਡ ਵਧੀਆ ਲੱਗਿਆ ਏ ਤੇ ਉਹ ਕਹਿੰਦਾ ਤਾਂ ਥੋੜਾ ਜਿਹਾ ਚੇਂਜ ਕਰ ਲਿਆ ਟਰੈਕਟਰ ਵੀ 50 ਲੈਣਾ, 50 50 ਡੀ ਉਹ ਆ 3 ਸਪੀਡ 'ਚ। ਫਿਰ ਆਪਾਂ ਟਰਬੋ ਉਹਨੂੰ ਵੀ ਲਾਉਣੀ ਆ, ਗੱਲ ਕਰੀ ਸੀਗੀ ਬਾਈ ਨਾਲ, ਕਹਿੰਦਾ ਟਰਬੋ ਉਹਨੂੰ ਵੀ ਲਵਾਉਣੀ ਆ। ਤੇ ਬਾਈ ਦੇਖੋ ਤੁਸੀਂ ਉੱਪਰ ਬੰਦੇ ਨੇ ਪੂਰੀ ਰੀਝ ਲਾਈ ਵੀ ਦੀ ਟਰੈਕਟਰ ਪਰ, ਪੂਰਾ ਮੋਡੀਫਾਈ ਕਰਿਆ ਹੋਇਆ ਸੀਗਾ। ਇੱਕ ਵੀਰੇ ਆਪਣੇ ਕੋਲ 5210 ਵੀ ਆਇਆ ਹੋਇਆ ਸੀ, ਇਹ ਵੀ 21 ਮਾਡਲ ਆ ਹਨਾ।
ਤੇ ਨਾਲ ਦੀ ਟਾਇਰ ਟੂਰ ਆ, ਜਾਣੀ ਕਿ ਇਹ ਥੋੜਾ ਘੱਟ ਚੱਲਿਆ ਵਾ ਟਰੈਕਟਰ, 350 ਘੰਟਾ ਚੱਲਿਆ ਵਾ। ਤੇ ਸ਼ੋਰੂਮ ਕੰਡੀਸ਼ਨ ਆ, ਤੁਸੀਂ ਚੈੱਕ ਕਰ ਸਕਦੇ ਆ ਬਾਈ। PB 27 number ਆ। ਟਰੈਕਟਰ ਬਿਲਕੁਲ ਨਵਾਂ ਹੀ ਆ, ਨਾਲ ਦੇ ਹੀ ਟਾਇਰ ਆ। ਮਾਰਕਾ ਵੀ ਜਿਹੜਾ JK ਦਾ ਮਾਰਕਾ ਹੁੰਦਾ ਨਾ, ਉਹ ਵੀ ਟਾਇਰਾਂ ਪਰ ਤੇ ਹਲੇ ਉਤਰਿਆ ਨਹੀਂ ਦੇਖੋ, ਯਾਨੀ ਕਿ ਬਹੁਤ ਘੱਟ ਚੱਲਿਆ ਵਾ ਟਰੈਕਟਰ ਆ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਦੱਸਿਓ। ਤੇ ਡਿਮਾਂਡ ਇਹਦੀ ਆਪਾਂ 740 ਕਰਦੇ ਆ ਜਿਹੜੀ ਡਿਮਾਂਡ ਆ। ਬਾਕੀ ਬਾਈ ਮੌਕੇ ਤੇ ਹੋ ਜਾਊਗਾ, ਜਦੋਂ ਵੀ ਆਪਾਂ ਨੇ ਸੌਦਾ ਕਰਨਾ ਹੋਇਆ ਉਹ ਹੋ ਜਾਂਦਾ ਬਾਈ। ਤੇ ਤੁਸੀਂ ਦੇਖ ਸਕਦੇ ਹੋ 21 ਦੇ ਟਾਇਰਾਂ ਪਰ ਵੀ 21 ਦੇ ਉਹ ਮਾਰਕੇ ਬਾਈ। ਬਿਲਕੁਲ ਜਾਇਜ਼ ਰੇਟ ਆ, ਬਾਕੀ ਹੋਰ ਹੋ ਜੂ ਮੌਕੇ ਤੇ ਹਨਾ। ਜਾਇਜ਼ ਰੇਟ ਨਾਲ ਹੀ ਆਪਾਂ ਨੇ ਟਰੈਕਟਰ ਦੇ ਦੇਣਾ। ਇਹ ਆਪਣੇ ਨਾਲ ਬਾਈ ਏਜੰਸੀ ਇੰਡੋ ਫਾਰਮ ਦੀ, ਉਹਨਾਂ ਕੋਲੇ ਖੜਾ ਵਾ। ਉਹ ਤੁਹਾਨੂੰ ਪਤਾ ਪੁਰਾਣਿਆਂ ਦਾ ਕੰਮ ਕਰਦੇ, ਥੋੜਾ ਜਿਹਾ ਖਰੀਦ ਕੇ ਲਿਆਂਦਾ ਉੱਧਰ ਦਾ, ਖੈੜ ਕੇ ਨਹੀਂ ਤੇ ਉਹਨਾਂ ਨੇ ਖੈੜ ਦਾ ਹੀ ਨੰਬਰ ਲੱਗਾ ਵਾ। ਤੇ ਚੱਲਿਆ ਵਾ ਵੀ ਘੱਟ ਆ ਇਹ ਵੀਰ। ਬਾਕੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸਲਫ ਮਾਰ ਕੇ ਵੀ। ਥੋੜਾ ਜਿਹਾ ਠੰਡ ਕਰਕੇ ਰੌਂਡ ਲੈਂਦਾ ਟਰੈਕਟਰ, ਕਿਉਂਕਿ ਠੰਡ ਬਹੁਤ ਆ ਬਾਈ, ਉਹਦੇ ਕਰਕੇ ਥੋੜਾ ਜਿਹਾ ਬੈਟਰੀ ਵੀ ਤੁਹਾਨੂੰ ਪਤਾ ਬਈ ਜਵਾਬ ਜਿਹਾ ਦੇਣ ਲੱਗ ਜਾਂਦੀ ਆ ਵੈਸੇ ਵੀ। ਤੇ ਆਵਾਜ਼ ਵੀ ਬਾਈ ਨਵੇਂ ਨਾਲ ਦੀ ਉਹ ਆ, ਜਿਉਂ ਨਵਾਂ ਉਵੇਂ ਹੀ ਉਦਾਂ ਦਾ ਹੀ ਆ ਬਿਲਕੁਲ। ਮੁਰਲੇ ਵੀ ਟਾਇਰ ਵੀਰੇ ਬਿਲਕੁਲ ਨਵੇਂ ਆ ਨਾ, ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ। ਤੇ ਤੁਹਾਨੂੰ ਦਿਖਾ ਦਿੰਨੇ ਆ, 411 ਘੰਟਾ ਚੱਲਿਆ ਵਾ ਟਰੈਕਟਰ, ਓਰੀਜਨਲ ਨਾਲ ਬਿਲਕੁਲ ਸਹੀ ਟਰੈਕਟਰ ਚੱਲਿਆ ਵਾ ਬਾਈ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਦੱਸਿਓ ਜ਼ਰੂਰ। ਤੇ ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ ਵਿੱਚ, ਤੁਹਾਨੂੰ ਫਿਰ ਹੋਰ ਟਰੈਕਟਰ ਦਿਖਾਉਂਗੇ ਆਪਾਂ, ਜੋ ਵੀ ਲਿਆਉਂਗੇ ਕੱਟ ਕੇ ਹਨਾ। ਤਦ ਤੱਕ ਲਈ ਬਾਈ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ।